Kangana Ranaut ਕਿਹਾ ਵੀ ਜਿਹੜੇ ਉਹ ਸੰਘਰਸ਼ ਚੱਲਦਾ ਰਿਹਾ।
ਉਹਦੀ ਕੁੜੀ ਬਾਰੇ ਨਾ ਜੀ, ਉਹਨੂੰ ਉਹਨੂੰ ਇੱਕ ਤਾਂ ਬੋਲਣ ਦੀ ਜਿਹੜੀ ਹੈਗੀ ਆ ਨਾ ਜੀ, ਬਿਲਕੁਲ ਤਹਿਜ਼ੀਬ ਨਹੀਂ ਹੈ। ਮੈਨੂੰ ਬਹੁਤ ਦੁੱਖ ਹੈ ਕਿ ਉਹ ਸਾਡੇ ਮਤਲਬ ਪੰਜਾਬ ਹੀ ਹੁੰਦਾ ਸੀ ਕਿਸੇ ਵੇਲੇ ਇਕੱਠਾ। ਤੂੰ ਅਹ, ਫਿਲਮਾਂ 'ਚ ਗਈ ਆ, ਤੂੰ ਸ਼ੋਹਰਤ ਪ੍ਰਾਪਤ ਕੀਤੀ ਆ, ਹੁਣ ਤੂੰ ਮੈਂਬਰ ਆਫ ਪਾਰਲੀਮੈਂਟ ਹੈ। ਇੱਕ ਮੈਂਬਰ ਆਫ ਪਾਰਲੀਮੈਂਟ ਦਾ ਇੱਕ ਲੈਵਲ ਹੁੰਦਾ। ਮੈਂ ਅੱਜ ਅੱਜ ਦੇ ਜਿਹੜੇ ਬਿਆਨ ਆ ਉਹਦੇ, ਉਹ ਨਿੰਦਣਯੋਗ ਆ ਜੀ। ਮੈਂ ਉਹਨਾਂ ਮੈਂ ਉਹਨਾਂ ਦਾ ਜ਼ਿਕਰ ਵੀ ਨਹੀਂ ਕਰਨਾ ਚਾਹੁੰਦਾ ਜੀ। ਉਹਨੂੰ ਮੈਂ ਕੁੜੀ ਨੂੰ ਸਮਝਾਉਂਦਾ ਵੀ ਤੂੰ ਮੇਰੀ ਧੀ ਵਰਗੀ ਆ, ਬਟ ਇਹੋ ਜਿਹੀ ਭਾਸ਼ਾ ਨਾ ਬੋਲਿਆ ਕਰ, ਸੋਚ ਕੇ ਕੰਮ ਚੱਲ, ਤੂੰ ਐਵੇਂ ਨਾ ਕਾਹਲੀ ਨਾ ਚੱਲ ਵੀ ਮੈਨੂੰ ਪਤਾ ਨਹੀਂ ਕੋਈ ਮੰਤਰੀ ਬਣਾ ਦੇਣਗੇ, ਕੁਛ ਕਰ ਦੇਣਗੇ। ਤੂੰ ਆਪਣੇ ਫੀਲਡ ਦੇ ਵਿੱਚ ਕੰਮ ਕਰਦੀ ਆ, ਉਹ ਕੰਮ ਤੂੰ ਵਧੀਆ ਕਰ ਲੈਂਦੀ ਸੀ, ਉਹ ਕੰਮ ਕਰ, ਆਪਣੀ ਬੋਲਬਾਣੀ ਠੀਕ ਕਰ। ਪਹਿਲਾਂ ਉਹਨੇ ਕਿਸਾਨ ਅੰਦੋਲਨ ਵੇਲੇ ਵੀ ਮੈਂ ਉੱਥੇ ਸੀਗਾ, ਉਹਨੇ ਇੱਕ ਸਾਡੀ ਬਜ਼ੁਰਗ ਮਾਤਾ ਵਾਸਤੇ ਬਹੁਤ ਭੈੜੇ ਭੱਦੇ ਕਮੈਂਟ ਕੀਤੇ ਸੀਗੇ। ਉਹਦੇ ਮਾਂ ਪਿਓ ਨੂੰ ਵੀ ਚਾਹੀਦਾ ਕਿ ਉਹਨੂੰ ਸਮਝਾਉਣ।
ਨੇ ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰਨਾ ਚਾਹੁੰਦੀ, ਇੱਕ ਐਮਪੀ ਹੋ ਕੇ ਜਿਹੜਾ ਇਹੋ ਜਿਹੇ ਬਿਆਨ ਕਰਨਾ।
ਉਹ ਇਹ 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 ਮੈਨੂੰ ਪਤਾ ਨਹੀਂ ਇਹਦੇ ਪਿੱਛੇ ਕੌਣ ਹੈ, ਕੀ ਸੋਚ ਹੈ। ਇੱਕ ਉਹਨਾਂ ਦੀ ਸੋਚ ਹੈ ਜੀ ਜਿਹੜੀ ਕਿ ਵੰਡ ਪਾਊ ਸੋਚ ਹੈ। ਪੰਜਾਬ ਦੇ ਲੋਕ ਸਮਝਦੇ ਆ ਜੀ ਅਸੀਂ ਅਸੀਂ ਨਹੀਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ ਕੋਈ ਨਹੀਂ।
ਤਾਂ ਸੁਸ਼- ਮਨੀਸ਼ ਸਿਸੋਦੀਆ ਜੀ ਆਏ ਅੱਜ, ਉਹਨਾਂ ਨੇ ਵੀ ਤਾਰੀਫ ਕੀਤੀ ਹੈ ਵੀ ਪੰਜਾਬ ਦੀ ਟੀਮ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ। ਕੀ ਤਾਂ
ਚਲੋ, ਮੈਂ ਮੈਂ ਬਹੁਤ ਧੰਨਵਾਦ ਕਰਦਾ ਜੀ ਉਹਨਾਂ ਦਾ। ਮੇਰੇ ਉਹ ਮੈਂਟਰ ਹੈ ਜੀ। ਮਤਲਬ ਮੈਂ ਹਰ ਗੱਲ ਜਦੋਂ ਮੈਨੂੰ ਸਮੱਸਿਆ ਹੁੰਦੀ, ਮੈਂ ਅੱਜ ਵੀ ਉਹਨਾਂ ਨੂੰ ਪੁੱਛਦਾ। ਉਹ ਜੇਲ੍ਹ 'ਚ ਰਿਹਾ ਤਾਂ ਮੈਨੂੰ ਬਹੁਤ ਔਖਾ ਹੋਇਆ ਉਸ ਸਮੇਂ 'ਚ, ਮੈਂ ਬਹੁਤ ਔਖਾ ਹੋ ਕੇ ਕੰਮ ਕੀਤਾ। He is a guide, friend, philosopher and guide. ਤੇ ਉਹਨਾਂ ਨੇ ਬਹੁਤ ਘਾਲਣਾ ਘਾਲੀ ਹੈ ਜੀ ਦੇਸ਼ ਪਿੱਛੇ। ਜਿਹੜਾ ਬੰਦਾ ਇੱਕ ਨਵੇਂ ਐਜੂਕੇਸ਼ਨ ਕ੍ਰਾਂਤੀ ਦਾ, ਸਿਹਤ ਕ੍ਰਾਂ- ਅਹ ਸਿੱਖਿਆ ਕ੍ਰਾਂਤੀ ਦਾ ਬਾਨੀ ਹੋਵੇ ਤੇ ਉਹਨੂੰ ਉਹ ਉਹ ਜੇਲ੍ਹਾਂ ਦੇ ਵਿੱਚ, ਔਰ ਜਿਹੜੇ ਸਮਗਲਰ ਹੈ, ਜਿਹੜੇ ਵੱਡੇ ਵੱਡੇ ਕਰਪਟ ਲੀਡਰ ਆ, ਉਹ ਸਾਰੇ ਬੀਜੇਪੀ ਜਾ ਕੇ ਕੋਈ ਮੰਤਰੀ ਬਣਿਆ, ਕੋਈ ਐਮਐਲਏ ਬਣਿਆ, ਕੋਈ ਕੁਛ ਬਣਿਆ ਹੋਇਆ। ਸੋ ਇਹ ਤਾਂ ਮਤਲਬ ਡਿਵਾਈਨ ਜਸਟਿਸ ਹੋਇਆ। ਅਸੀਂ ਉਮੀਦ ਕਰਦੇ ਹਾਂ ਕਿ ਅ, ਅਰਵਿੰਦ ਕੇਜਰੀਵਾਲ ਜੀ ਵੀ ਆਉਣਗੇ। ਮਨੀਸ਼ ਸਿਸੋਦੀਆ ਦੇ ਆਉਣ ਨਾਲ ਸਾਡੀ ਜਿਹੜੀ ਸ਼ਕਤੀ ਆ, ਉਹ ਦੁੱਗਣੀ ਹੋਈ ਆ। ਅਰਵਿੰਦ ਕੇਜਰੀਵਾਲ ਆਉਣਗੇ, ਛੇ ਗੁਣਾ ਹੋ ਜਾਏਗੀ, ਦਸ ਗੁਣਾ ਹੋ ਜਾਏਗੀ। ਦੇਖੋ, ਇਹ ਮੇਰਾ ਮੁੱਢਲਾ ਫਰਜ਼ ਹੈ ਜੀ। ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਵੀ ਜਿੱਦਾਂ ਵੋਟਾਂ ਮੰਗਣਾ ਹੈ, ਇੱਦਾਂ ਹੀ ਕੰਮ ਕਰਨਾ ਵਾ। ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ, ਸਾਡੀ ਵੀ ਸੋਚ ਹੈ ਜੀ ਇਹ, ਤੇ ਅਸੀਂ ਅਹ, ਇਸ ਗੱਲ ਨਾਲ ਸਹਿਮਤ ਹਾਂ। ਮੁੱਖ ਮੰਤਰੀ ਸਾਹਿਬ ਦੀ ਬਹੁਤ ਅੱਛੀ ਸੋਚ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ। ਅਸੀਂ ਇਹਨਾਂ ਦੇ ਦਰਵਾਜ਼ੇ ਤੇ ਜਿੱਦਾਂ ਵੋਟਾਂ ਮੰਗਣ ਆਉਂਦੇ, ਉੱਦਾਂ ਹੀ ਹੁਣ ਆਏ ਆ। ਬਹੁਤ ਸਾਰੀਆਂ ਮੁਸ਼ਕਲਾਂ ਲੋਕਾਂ ਦੀਆਂ, ਜਿਵੇਂ ਤੁਸੀਂ ਅਹ, ਮਤਲਬ ਮਿਸਾਲ ਦੇ ਤੌਰ ਤੇ ਕੋਈ ਬੰਦਾ ਕਹਿੰਦਾ ਜੀ ਮੈਨੂੰ ਨਰੇਗਾ ਦਾ ਵਰਕਰ ਚਾਰ ਸਾਲ ਹੋ ਗਏ ਮੈਨੂੰ ਮਿਲਿਆ ਹੀ ਨਹੀਂ, ਕੋਈ ਕਹਿੰਦਾ ਮੈਨੂੰ ਪੈਸੇ ਨਹੀਂ ਮਿਲੇ, ਕੋਈ ਕਹਿੰਦਾ ਸੌ ਦਿਨ ਕੰਮ ਨਹੀਂ ਮਿਲਿਆ। ਆ ਤੁਹਾਡੇ ਸਾਹਮਣੇ ਪਾਰਕ ਬਣਿਆ ਹੋਇਆ ਜੀ, ਸਫਾਈ ਹੋਣ ਵਾਲੀ ਆ, ਸੱਥ ਦੀ ਸਫਾਈ ਹੋਣੀ ਆ, ਟੋਭੇ ਦਾ ਕੰਮ ਹੈ। ਸੋ ਮੈਂ ਲੱਭ ਰਿਹਾ ਵੀ ਕਿਹੜੇ ਕਿਹੜੇ ਕੰਮ ਹੈ। ਗ੍ਰਾਂਟ ਦੇ ਕੇ ਮੈਂ ਉਹ ਵਾਲੀਆਂ ਗ੍ਰਾਂਟਾਂ ਪਹਿਲਾਂ ਦੇ ਰਿਹਾ ਜਿਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇ।
ਅਫਸਰ ਕਾਗਜ਼ਾਂ ਦਾ ਕਹਿੰਦੇ ਕੰਮ ਹੋ ਗਿਆ, ਪਰ ਇੱਥੇ ਜਿਵੇਂ
ਨਹੀਂ, ਉਹ ਤੁਹਾਡੇ ਸਾਹਮਣੇ ਆ ਰਹੀਆਂ ਸਾਰੀਆਂ ਗੱਲਾਂ ਨਾ ਜੀ। ਇਹ ਜ਼ਮੀਨ ਤੇ ਜਾਓਗੇ ਤਾਂ ਹੀ ਆਣਗੀਆਂ। ਚੰਡੀਗੜ੍ਹ ਬਹਿ ਕੇ ਨਹੀਂ ਪਤਾ ਲੱਗਦੀਆਂ, ਘਰੇ ਬਹਿ ਕੇ ਏਸੀ ਕਮਰਿਆਂ 'ਚ ਬਹਿ ਕੇ ਨਹੀਂ ਪਤਾ ਲੱਗਦੀਆਂ।
ਹਾਂ
ਇਹ ਇੱਥੇ ਆ ਕੇ ਪਸੀਨਾ ਕੱਢ ਕੇ ਜਿਹੜੀ ਹੁੰਦੀ ਆ, ਬੰਦੇ ਨੂੰ ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਧੱਕੇ ਖਾ ਕੇ ਆਉਂਦੀ ਹੈ ਜੀ। ਮੈਂ ਤਾਂ ਸ਼ੁਰੂ ਤੋਂ ਖਾ ਰਿਹਾ।
ਹਾਂ
ਮੈਂ ਤਾਂ ਜੰਮੇ ਹੀ ਇੱਕ ਕਿਸਾਨ ਪਰਿਵਾਰ ਸੀਗਾ, ਬੋਰੀ ਤੇ ਬੈਠ ਕੇ ਪੜ੍ਹਿਆ। ਸੋ ਮੈਨੂੰ ਤਾਂ ਆਦਤ ਹੈ, ਅਫਸਰਾਂ ਨੂੰ ਵੀ ਆਦਤ ਪੈ ਜਾਏਗੀ ਜੀ। ਅਫਸਰਾਂ ਦੇ ਵਿੱਚ ਫਰਕ ਪੈ ਰਿਹਾ ਬਹੁਤ ਸਾਰਾ, ਤੁਸੀਂ ਵੀ ਦੱਸਿਓ ਮੈਨੂੰ ਨਾ।
ਹਾਂ।
ਤੇ ਇਹ ਅ, ਬੜੀਆਂ ਕੰਪਲੈਕਸ ਸਮੱਸਿਆ ਹੈਗੀਆਂ ਜੀ ਜਿਹੜੀਆਂ ਪਿੰਡ ਦੀਆਂ ਛੋਟੀਆਂ ਛੋਟੀਆਂ ਗਲੀਆਂ ਨਾਲੀਆਂ ਦੀ ਸਮੱਸਿਆ ਜੀ। ਇਹ ਮੈਂ ਮਿੱਥ ਲਿਆ ਵੀ ਇੱਕ ਸਾਲ ਦੇ ਵਿੱਚ, ਅਗਲੇ ਸਾਲ ਖਤਮ ਕਰ ਦੇਣੀਆਂ ਸਾਰੀਆਂ ਇਹ। ਕੋਈ ਪਿੰਡ 'ਚ ਮੈਨੂੰ ਇਹ ਨਾ ਕਹੇ ਸਾਡੀਆਂ ਗਲੀਆਂ ਨਾਲੀਆਂ ਦੀ ਸਮੱਸਿਆ। ਬਾਰਿਸ਼ ਦੇ ਪਾਣੀ ਦਾ ਇਨੋਵੇਟਿਵ ਆਊਟ ਆਫ ਬਾਕਸ solution, ਪੁਰਾਣੇ ਖੂਹਾਂ ਨੂੰ ਉਲਟੇ ਖੂਹ ਬਣਾ ਰਿਹਾ, ਪਾਣੀ ਕ- ਜਿਹਨਾਂ ਤੋਂ ਪਾਣੀ ਕੱਢਿਆ ਖੂਹਾਂ 'ਚੋਂ ਉਹਨਾਂ 'ਚ ਵਾਪਸ ਪਾਉਂਗਾ ਜੀ। ਇਹ ਨਵੀਂ ਆਪਾਂ ਇੱਕ ਸੋਚ ਲੈ ਕੇ ਚੱਲੇ ਹਾਂ ਜੀ। ਤੁਹਾਡੇ ਪਿੰਡ 'ਚ ਮੈਨੂੰ ਖੂਹ ਮਿਲ ਗਏ ਪੰਜ ਛੇ, ਕਿਸੇ ਪਿੰਡ 'ਚ ਨਹੀਂ ਮਿਲੇ ਜੀ, ਸਭ ਨੇ ਭਰਤੇ ਹੋਏ ਆ ਜੀ।